ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਪਾਤੜਾਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਜਿਹੜੀ ਕਿ ਪੁਲਿਸ ਵੱਲ ਵੱਲੋਂ ਇੱਕ ਜਿਹੜਾ ਫਲੈਗ ਮਾਰਚ ਕ- ਕੀਤਾ ਜਾ ਰਿਹਾ ਹੈਗਾ। ਡੀਐਸਪੀ ਸਾਹਿਬ ਇੰਦਰਪਾਲ ਚੌਹਾਨ ਦੀ ਅਗਵਾਈ ਦੇ ਹੇਠ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਿ ਪੁਲਿਸ ਵੱਲੋਂ ਅੱਜ ਪਾਤੜਾਂ ਦੇ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਮਿਸ਼ਨ ਪ੍ਰਹਾਰ ਦੇ ਤਹਿਤ ਇਹ ਯਾਨੀ ਕਿ ਜਿਹੜਾ ਫਲੈਗ ਮਾਰਚ ਪਾਤੜਾਂ ਦੇ ਵਿੱਚ ਕੱਢਿਆ ਜਾ ਰਿਹਾ ਹੈਗਾ। ਸਾਰੀ ਬਾਕੀ ਜਾਣਕਾਰੀ ਅਸੀਂ ਡੀਐਸਪੀ ਸਾਹਿਬ ਤੋਂ ਵੀ ਲੈਂਦੇ ਹਾਂ, ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। ਇਸੇ ਤਰ੍ਹਾਂ ਜੁੜੇ ਰਹੋ ਤੁਸੀਂ sachmail News Punjab ਦੇ ਨਾਲ। ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ ਜਿਹੜੀਆਂ ਪਾਤੜਾਂ ਦੀਆਂ ਇਹ ਤਸਵੀਰਾਂ ਹੈਗੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਡ- ਸਾਡੇ ਪਾਤੜਾਂ ਦੇ ਡੀਐਸਪੀ ਇੰਦਰਪਾਲ ਚੌਹਾਨ ਅ, ਤੇ ਉਹਨਾਂ ਦੀ ਟੀਮ ਵੱਲੋਂ ਯਾਨੀ ਕਿ ਇੱਕ ਫਲੈਗ ਮਾਰਚ ਜਿਹੜੀ ਪਾਤੜਾਂ ਦੇ ਵਿੱਚ ਅ, ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਹੜਾ ਕਿ ਮਿਸ਼ਨ ਪ੍ਰਹਾਰ ਦੇ ਤਹਿਤ ਇਹ ਅੱਜ ਜਿਹੜਾ ਕਿ ਫਲੈਗ ਮਾਰਚ ਜਿਹੜਾ ਪਾਤੜਾਂ ਦੇ ਵਿੱਚ ਅ, ਕੀਤਾ ਜਾ ਰਿਹਾ। ਅ, ਜਿੰਨੀ ਵੀ ਪਾਤੜਾਂ ਪੁਲਿਸ ਹੈਗੀ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਅ, ਜਿਹੜੇ ਆਪਣੇ ਇੰਦਰਪਾਲ ਚੌਹਾਨ ਜੀ ਡੀਐਸਪੀ ਸਾਹਿਬ ਪਾਤੜਾਂ, ਉਹ ਇਸ ਟਾਈਮ ਯਾਨੀ ਕਿ ਰੋਡ ਦੇ ਉੱਪਰ ਫਲੈਗ ਮਾਰਚ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਇਹ ਪਾਤੜਾਂ ਸਿਟੀ ਦੀਆਂ ਤਸਵੀਰਾਂ ਹੈਗੀਆਂ ਨੇ ਔਰ ਅ, ਮਿਸ਼ਨ ਪ੍ਰਹਾਰ ਦੇ ਤਹਿਤ ਜਿਹੜਾ ਕਿ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ।
ਅੱਜ ਮਿਸ਼ਨ ਪਰਹਾਰ ਦੋ ਹੈ, ਜੋ ਕਿ ਅਸੀਂ ਐਸਐਸਪੀ ਸਾਹਿਬ ਵੱਲੋਂ ਹੁਕਮ ਹੈ, ਐਸਐਸਪੀ ਸਾਹਿਬ ਪਟਿਆਲਾ ਵੱਲੋਂ, ਡੀਜੀਪੀ ਸਾਹਿਬ ਪੰਜਾਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਵੀ ਕੋਈ ਵੀ ਗੈਂਗਸਟਰ ਜੇ ਕੋਈ ਬਾਹਰ ਫਿਰਦਾ ਜਾਂ ਉਹਨਾਂ ਦਾ ਕੋਈ ਐਸੋਸੀਏਟ ਜਿਹੜਾ ਕਿ ਬਾਹਰ ਹੈ, ਉਹਨੂੰ ਫੜੋ ਤੇ ਜੇਲ੍ਹ ਦੇ ਅੰਦਰ ਉਹਨਾਂ ਨੂੰ ਭੇਜੋ। ਇਹ ਸਾਡਾ ਮਿਸ਼ਨ ਹੈ।
ਇਹ ਨਸ਼ਾ ਤਸਕਰਾਂ ਦੇ ਸੰਬੰਧਿਤ ਵੀ?
ਵਿੱਚ ਨਸ਼ਾ ਤਸਕਰਾਂ ਦੇ ਸੰਬੰਧ ਵਿੱਚ ਵੀ ਇਹੀ ਹੈ।
ਸਰ, ਅੱਜ ਜਿਹੜਾ ਇਹ ਕਿੱਥੋਂ ਕਿੱਥੋਂ ਤੱਕ ਇਹ ਜਿਹੜਾ ਤੁਸੀਂ ਅੱਜ ਪੁਲਿਸ ਦਾ ਇਹ ਰੱਖਿਆ?
ਅੱਜ ਜਿਹੜਾ ਅਸੀਂ ਇਹ ਅ, ਭਗਤ ਸਿੰਘ ਚੌਂਕ ਤੋਂ ਲੈ ਕੇ ਸੰਗਰੂਰ ਕੈਂਚੀਆਂ, ਉਧਰੋਂ ਇੱਧਰ ਬਾਈ ਪੁਲ ਹੈ ਜਿਹੜਾ ਇਹਦੇ ਵਾਲਾ ਕਾਨਗੜ੍ਹ ਵਾਲਾ, ਇਹ ਪੁਲ ਤੇ ਬਾਈਪਾਸ ਹੋ ਕੇ ਫਿਰ ਅਸੀਂ ਭਗਤ ਸਿੰਘ ਚੌਂਕ ਤੱਕ ਇਹ ਜਿਹੜਾ ਕਰਾਂਗੇ।
ਗਲਤ ਅਨਸਰਾਂ ਨੂੰ ਸਰ ਕੋਈ ਚੇਤਾਵਨੀ ਦੇਣਾ ਚਾਹੁੰਦੇ?
ਗਲਤ ਅਨਸਰਾਂ ਨੂੰ ਇਹੀ ਚੇਤਾਵਨੀ ਹੈ ਵੀ ਜੇਕਰ ਕੋਈ ਵੀ ਗਲਤ ਅਨਸਰ ਕੋਈ ਵੀ ਕਾਰਵਾਈ ਕਰੂਗਾ ਤਾਂ ਉਸ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਸਰ, ਹੁਣ ਤੱਕ ਕੋਈ ਪਿੰਡਾਂ ਦੇ ਵਿੱਚ ਤੁਸੀਂ ਜਿਹੜੇ ਕੋਈ ਸਰਚ ਕੀਤੀ ਆ, ਕਿਸ ਤਰ੍ਹਾਂ ਦਾ ਕੋਈ ਉੱਥੋਂ ਤੁਹਾਨੂੰ ਅਹ, ਮਦਦ ਕੋਈ ਇਸ ਤਰ੍ਹਾਂ ਦਾ ਕੋਈ ਉਹ ਜਾਂਦੇ?
ਅੱਜ ਅਸੀਂ ਸਵੇਰੇ ਪਿੰਡਾਂ 'ਚ ਕੀ ਕਾਫੀ ਜਗ੍ਹਾ ਤੇ ਅਸੀਂ ਰੇਡ ਕੀਤੀ ਹੈ, ਜਿਹਦੇ 'ਚ ਅਸੀਂ ਛੇ ਬੰਦੇ ਨੇ ਜਿਹੜੇ ਜਿਹੜੇ ਕਿ ਨਟੋਰੀਅਸ ਟਾਈਪ ਬੰਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਜਾਰੀ ਹੈ?
ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ।